ਆਪ ਸਪੋਕਸਪਰਸਨ ਮਾਲਵਿੰਦਰ ਕੰਗ ਨੇ ਪ੍ਰੈਸ ਵਾਰਤਾ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸੁਨੀਲ ਜਾਖੜ ਦੇ ਦਾਅਵੇ ਨੂੰ ਆਪ ਦੇ ਵੱਲੋਂ ਖਾਰਜ ਕੀਤਾ ਗਿਆ ਹੈ। ਮਾਲਵਿੰਦਰ ਕੰਗ ਨੇ ਕਿਹਾ ਹੈ ਕਿ ਸੁਨੀਲ ਜਾਖੜ ਨੇ ਝਾਂਕੀਆਂ ਬਾਰੇ ਝੂਠ ਬੋਲਿਆ ਹੈ। ਤਾਂ ਉੱਥੇ ਪੰਜਾਬ ਸਰਕਾਰ ਦੇ ਵੱਲੋਂ ਝਾਂਕੀਆਂ ਦੇ ਜਿਹੜੇ ਡਿਜ਼ਾਈਨ ਹੈ ਉਹ ਕੇਂਦਰ ਸਰਕਾਰ ਨੂੰ ਭੇਜੇ ਗਏ ਸੀ, ਤਾਂ ਉੱਥੇ ਕੇਂਦਰ ਸਰਕਾਰ ਦੀ ਵੈਬਸਾਈਟ ਤੇ ਝਾਂਕੀਆਂ ਦੇ ਡਿਜ਼ਾਈਨ ਹਾਲੇ ਵੀ ਮੌਜੂਦ ਨੇ। ਕੰਗ ਨੇ ਕਿਹਾ ਹੈ ਕਿ ਕਿਤੇ ਵੀ ਸੀ.ਐਮ ਮਾਨ ਤੇ ਕੇਜਰੀਵਾਲ ਦੀ ਤਸਵੀਰ ਨਹੀਂ ਹੈ। ਹੋਰ ਉਹਨਾਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
26 ਜਨਵਰੀ ਨੂੰ ਲੈ ਕੇ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਤੇ ਜਿਹੜੀ ਪਰੇਡ ਹੋਣੀ ਆ, ਉਹਦੇ 'ਚ ਲਗਾਤਾਰ ਦੂਸਰੇ ਸਾਲ ਪੰਜਾਬ ਦੇ ਝਾਂਕੀਆਂ ਨੂੰ ਦਰਕਨਾਰ ਕਰਕੇ ਭਾਜਪਾ ਦੀ ਮੋਦੀ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਆ ਔਰ ਉਸ ਵਿਤਕਰੇ ਨੂੰ ਲੈ ਕੇ ਉਮੀਦ ਕਰਦੇ ਸੀ ਕਿ ਪੰਜਾਬ ਭਾਜਪਾ ਪੰਜਾਬ ਦੇ ਨਾਲ ਖੜੀ ਦਿਖਾਈ ਦਊਗੀ, ਲੇਕਿਨ ਜਿਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਗਵਰਨਮੈਂਟ ਦੀ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ ਮੇਰੇ ਕੋਲ, ਉਹ ਦਿਖਾ ਕੇ ਐਕਸਪੋਜ਼ ਕਰੂੰਗਾ। ਇਹ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਜਿਹੜੀ ਹੈ, ਇਹਨਾਂ ਨੇ ਝੂਠ ਦੀ ਦੁਕਾਨ ਖੋਲੀ ਹੋਈ ਹੈ ਜਦੋਂ ਦੇ ਮੋਦੀ ਸਾਹਿਬ ਸੱਤਾ 'ਚ ਆਏ ਆ। WhatsApp university ਵੀ ਇਹਨਾਂ ਦੀ ਕਾਢ ਹੈ ਔਰ ਲਗਾਤਾਰ ਇਹ ਝੂਠ ਬੋਲਦੇ ਆ। ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਝਾਂਕੀਆਂ ਨੂੰ ਲੈ ਕੇ ਕੱਲ ਜਾਖੜ ਸਾਹਿਬ ਨੇ ਝੂਠ ਬੋਲਿਆ, ਉਹਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਤੱਥ ਜਿਹੜੇ ਆ ਉਹ ਰੱਖਣਾ ਚਾਹੁੰਦਾ। ਆ ਮੇਰੇ ਕੋਲ ਲੈਪਟਾਪ 'ਚ ਵੀ ਭਾਰਤ ਸਰਕਾਰ ਦਾ ਲਿੰਕ ਹੈ, ਜਿਹੜੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ। ਇਹਦੇ 'ਚ ਜਾ ਕੇ ਤੁਸੀਂ, ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਸਾਰੇ ਪੱਤਰਕਾਰ ਦੋਸਤਾਂ ਨੂੰ। ਇਹ 'ਚ ਸੀ ਡਿਟੇਲ ਦੇਖੋ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਹੁਣ ਤੱਕ ਜਿਹੜੇ ਜਿਹੜੇ ਸੂਬਿਆਂ ਨੇ ਜਿਹੜੇ ਆਪਣੇ ਝਾਂਕੀਆਂ ਦੇ ਕਨਸੈਪਟ ਜਮ੍ਹਾਂ ਕਰਾਏ ਆ, ਉਹਨਾਂ ਦੀ ਸਾਰੀ ਡਿਟੇਲ ਅਫੀਸ਼ੀਅਲ ਵੈਬਸਾਈਟ ਤੇ ਪਈ ਆ। ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ, ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ 2 ਦਿਨ ਪਹਿਲਾਂ ਰੱਖਿਆ ਸੀ, ਜਿਹਦੇ 'ਚ ਮਾਈ ਭਾਗੋ, ਵੂਮਨ ਇੰਪਾਵਰਮੈਂਟ, ਸਾਡੇ ਜਿਹੜੇ ਸ਼ਹੀਦ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਚਾਹੇ ਭਗਤ ਸਿੰਘ ਹੈ, ਸ਼ਹੀਦ ਆਜਮ ਭਗਤ ਸਿੰਘ, ਚਾਹੇ ਊਧਮ ਸਿੰਘ ਹੈ, ਚਾਹੇ ਲਾਲਾ ਲਾਜਪਤ ਰਾਏ ਜੀ ਹੈ, ਉਹਨਾਂ ਦੀ ਇੱਕ ਝਾਂਕੀ ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਵਿਰਾਸਤ ਹੈ, ਉਹਨੂੰ ਲੈ ਕੇ ਤੀਜੀ ਝਾਂਕੀ ਭੇਜੀ। ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ। ਇਹ ਸਿਰੇ ਦਾ ਝੂਠ ਸਿਰੇ ਤੋਂ ਅਸੀਂ ਨਕਾਰਦੇ ਹਾਂ। ਔਰ ਇਹਦਾ ਸਭ ਤੋਂ ਵੱਡਾ ਸਬੂਤ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਭਾਰਤ ਸਰਕਾਰ ਦੀ, ਜਿਹਦੇ ਤੇ ਤਮਾਮ ਸੂਬਿਆਂ ਨੇ ਆਪਣੇ ਕਨਸੈਪਟ ਜਮ੍ਹਾਂ ਕਰਾਏ, ਉਹਦੇ ਚ ਮੈਂ ਪੰਜਾਬ ਦੇ ਕਲਿੱਕ ਕਰੂੰਗਾ, ਪੰਜਾਬ ਨੂੰ ਇਹ ਲੈਪਟਾਪ ਤੇ ਵੀ ਖੋਲ ਦਿਓ। ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ। ਹੁਣ ਦਿੱਕਤ ਕੀ ਆ? ਸਭ ਤੋਂ ਬੁਨਿਆਦੀ ਸਵਾਲ, ਮੈਂ ਉਹਦਾ ਨਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ। ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ, ਜਿਹਦੇ ਚ ਗਿੱਧੇ ਭੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ, ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਸ਼ਹੀਦ ਨਹੀਂ, ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਹੈ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ। ਆਹ ਅਫੀਸ਼ੀਅਲ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਦੇ ਕਨਸੈਪਟ ਜਿਹੜੇ ਜਮ੍ਹਾਂ ਆ, ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ, ਅੱਜ ਵੀ ਮੌਜੂਦ ਹੈ। ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ। ਦੇਖੋ, ਜਿਹੜੇ ਤੇ ਉਹਨਾਂ ਦੇ ਦਿੱਲੀ ਦੇ ਲੀਡਰ ਹੈ, ਉਹਨਾਂ ਦੀ ਮਜਬੂਰੀ ਆ, ਬੇਸ਼ੱਕ ਉਹ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ, ਲੇਕਿਨ ਉਹਨਾਂ ਦੀ ਮਜਬੂਰੀਆਂ ਹੈ। ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ, ਕਿਉਂਕਿ ਉੱਥੇ ਗੁਰਦੁਆਰਿਆਂ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ, ਉਹਨਾਂ ਤੋਂ ਤੇ ਆਪਾਂ ਉਮੀਦ ਨਹੀਂ ਕਰਦੇ। ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾਲ ਮੰਨਣ ਨੂੰ ਤਿਆਰ ਹੈ, ਤੇ ਉਹਨਾਂ ਤੋਂ ਤੇ ਅਸੀਂ ਉਮੀਦ ਨਹੀਂ ਕਰਦੇ, ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟੀਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ। ਹੁਣ ਮਸਲਾ ਕੀ ਹੈ ਇਹਦੇ ਪਿੱਛੇ? ਇਹਦੇ ਪਿੱਛੇ ਮਸਲਾ ਇਹ ਆ, ਭਾਜਪਾ ਦਾ ਆਈਕਨ ਕੌਣ ਹੈ? ਭਾਜਪਾ ਦਾ ਆਈਕਨ ਹੈਗੇ ਆ ਮਾਫੀ ਵੀਰ ਉਰਫ ਸਾਵਰਕਰ, ਮਾਫੀ ਵੀਰ ਉਰਫ ਵੀਰ ਸਾਵਰਕਰ। ਤੇ ਜਿਨ੍ਹਾਂ ਦੇ ਆਈਕਨ ਮਾਫੀ ਵੀਰ ਹੋਣ, ਤੇ ਉਹ ਨਾ ਤੇ ਕਰਤਾਰ ਸਿੰਘ ਸਰਾਭਾ ਉਹਨਾਂ ਨੂੰ ਚੰਗਾ ਲੱਗਣਾ, ਨਾ ਉਹਨਾਂ ਨੂੰ ਊਧਮ ਸਿੰਘ ਚੰਗਾ ਲੱਗਣਾ, ਤੇ ਨਾ ਉਹਨਾਂ ਨੂੰ ਸ਼ਹੀਦ ਆਜਮ ਚੰਗਾ ਲੱਗਣਾ, ਨਾ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ, ਤੇ ਨਾ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ ਲੱਗਣਾ, ਜਿਹਨੂੰ BBC ਨੇ ਪਿਛਲੇ 500 ਸਾਲ 'ਚ ਸਭ ਤੋਂ ਮਹਾਨ ਸ਼ਾਸਕ ਜਿਹੜਾ ਡਿਕਲੇਅਰ ਕੀਤਾ ਹੈ। ਸੋ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਭਾਜਪਾ ਦੀ, ਉਹ ਇਹ ਆ, ਜਿਨ੍ਹਾਂ ਦੇ ਆਈਕਨ ਹੀ ਮਾਫੀ ਵੀਰ ਹੋਣ, ਉਹ ਦੇਸ਼ ਦੇ ਅਸਲ ਸ਼ਹੀਦਾਂ ਨੂੰ, ਕਿਉਂਕਿ ਮਾਫੀ ਵੀਰਾਂ ਨੇ ਮਾਫੀਆਂ ਮੰਗ ਮੰਗ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਔਰ ਇਹਨਾਂ ਨੇ ਕਈ ਦਹਾਕੇ ਤੱਕ ਤਿਰੰਗੇ ਨੂੰ ਅਪਣਾਇਆ ਨਹੀਂ ਸੀ। ਅੱਜ ਨਫ਼ਰਤ ਦੀ ਰਾਜਨੀਤੀ ਫੈਲਾ ਕੇ ਡੈਫੀਨੇਟਲੀ ਇਹ ਸੱਤਾ 'ਚ ਆ ਗਏ ਆ, ਲੇਕਿਨ ਪੰਜਾਬ